ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮਜ਼, ਮੈਂ ਹਾਂ ਪ੍ਰਵਲੀਨ ਕੌਰ। ਹੁਣ ਸ਼ਰਾਬ ਲੈਣ ਵਾਸਤੇ ਤੁਹਾਨੂੰ ਠੇਕੇ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਇੱਕ ਪਾਇਲਟ ਪ੍ਰੋਜੈਕਟ ਦੇ ਤਹਿਤ ਜਿਹੜਾ ਹੈ ਸ਼ਰਾਬ ਦੀ ਡਿਲੀਵਰੀ ਤੁਹਾਡੇ ਘਰ, ਤੁਹਾਡੇ ਦਰਵਾਜ਼ੇ ਤੱਕ ਹੋਵੇਗੀ। ਬਿਗ ਬਾਸਕਟ, ਜ਼ੋਮੈਟੋ, ਸਵਿਗੀ ਵਰਗੀਆਂ ਐਪਲੀਕੇਸ਼ਨਸ ਦੇ ਉੱਤੇ ਜਿੱਥੇ ਤੁਸੀਂ ਫੂਡ ਡਿਲੀਵਰੀ ਦੀ ਆਰਡਰ ਕਰਦੇ ਹੋ ਜਾਂ ਫਿਰ ਗਰੋਸਰੀ ਮੰਗਵਾਉਂਦੇ ਹੋ, ਤਾਂ ਸ਼ਰਾਬ ਵੀ ਜਿਹੜੀ ਹੈ ਹੁਣ ਤੁਹਾਨੂੰ ਤੁਹਾਡੇ ਡੋਰ ਸਟੈਪ ਤੇ ਮਿਲਣ ਵਾਲੀ ਹੈ। ਜਿੱਥੇ ਦੱਸ ਦਈਏ ਕਿ ਇਹ ਜਿਹੜੀ ਹੈ ਪਾਲਿਸੀ ਜਾਂ ਫਿਰ ਇਸ ਦੀ ਸ਼ੁਰੂਆਤ ਪਹਿਲਾਂ ਤੋਂ ਹੀ ਜਿਹੜਾ ਪੱਛਮ ਓਡੀਸ਼ਾ ਦੇ ਵਿੱਚ ਚੱਲਦੀ ਆ ਰਹੀ ਹੈ ਔਰ ਇਸ ਵੇਲੇ ਪੰਜਾਬ ਤੇ ਹਰਿਆਣਾ ਦੇ ਵਿੱਚ ਵੀ ਇਸ ਦੀ ਸ਼ੁਰੂਆਤ ਹੋਵੇਗੀ। ਹੁਣ ਜਿਹੜੀ ਸ਼ਰਾਬ ਹੈ ਤੁਹਾਨੂੰ ਠੇਕੇ ਤੇ ਜਾ ਕੇ ਲੈਣ ਦੀ ਜ਼ਰੂਰਤ ਨਹੀਂ ਪਵੇਗੀ। ਇਸ ਚੀਜ਼ ਨੂੰ ਜਿਹੜਾ ਧਿਆਨ ਰੱਖਿਆ ਗਿਆ ਉਹਨਾਂ ਵਾਸਤੇ ਜੋ ਕਿ ਰਾਤ ਦੇ ਸਮੇਂ ਡਿਨਰ ਦੇ ਟਾਈਮ ਤੇ ਜਿਹੜਾ ਸ਼ਰਾਬ ਪੀਣ ਦੇ ਆਦੀ ਨੇ, ਤੇ ਇਸ ਐਪਲੀਕੇਸ਼ਨਸ ਦੇ ਉੱਤੇ ਤੁਸੀਂ ਜਾ ਕੇ ਜਿਹੜਾ ਸ਼ਰਾਬ ਦੀ ਆਰਡਰ ਕਰ ਸਕਦੇ ਹੋ ਤੇ ਤੁਹਾਨੂੰ ਤੁਹਾਡੀ ਡਿਲੀਵਰੀ ਜਿਹੜੀ ਆ ਉਹ ਘਰ ਦੇ ਵਿੱਚ ਬੈਠੇ ਬੈਠੇ ਹੀ ਮਿਲੇਗੀ। ਇਹ ਪਾਇਲਟ ਪ੍ਰੋਜੈਕਟ ਹੈ ਜੋ ਕਿ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਓਡੀਸ਼ਾ ਵਰਗੇ ਸ਼ਹਿਰਾਂ ਦੇ ਵਿੱਚ, ਪਰ ਹੁਣ ਪੰਜਾਬ ਤੇ ਹਰਿਆਣਾ ਦੇ ਵਿੱਚ ਵੀ ਜਿਹੜੀ ਹੈ ਇਸ ਦੀ ਸ਼ੁਰੂਆਤ ਹੋਵੇਗੀ।